ਆਪਣੇ ਤੌਰ ਤੇ ਵੀ ਆਪਣੇ ਕੇਡਰ ਨੂੰ ਆਰਗੇਨਾਈਜ਼ ਕਰਦੀ ਆ, ਭਾਈ ਤੂੰ ਭਾਈ ਆ, ਇਹਦੇ ਸਬੰਧ ਵਿੱਚ ਤੁਸੀਂ ਵੀ ਆਪਣੀਆਂ ਜਿਹੜੀਆਂ ਰਿਪਰੈਜ਼ੈਂਟੇਸ਼ਨ ਆਪਾਂ ਵੇਖੀਆਂ ਵੀ ਆ ਤੇ ਕਿੰਨੇ ਪਰਸੈਂਟ ਹੁੰਦੇ ਰਿਪਰੈਜ਼ੈਂਟੇਸ਼ਨ ਲਿਖ ਕੇ ਆਪਾਂ ਉਹਨਾਂ ਨਾਲ ਕੋਲੈਬੋਰੇਟ ਕੀਤੀ ਕਰਕੇ ਹਰ ਕੰਮ ਦੀ ਪ੍ਰਾਪਤੀ ਵਾਸਤੇ ਦੇਖੋ ਟਾਈਮ ਤਾਂ ਮਸਟ ਡਿਵੋਟ ਕਰਨਾ ਹੀ ਪੈਂਦਾ ਨਾ। ਇੱਕ ਗੱਲ ਤੇ ਮਨ ਚ ਲੈ ਲਓ। ਦੂਜਾ ਗੱਲ ਹੈ ਵੀ ਉਹਦੇ ਚ ਮਾਈਨਰ ਅੱਜ ਕੱਲ ਆਪਾਂ ਨੂੰ ਖਰਚੇ ਇਸ ਕਰਕੇ ਨੇ ਵੀ ਆਪਣੇ ਕੋਲ ਸੋਰਸ ਸਾਰਿਆਂ ਕੋਲ ਹੀ ਬੜੇ ਆ, ਬੱਚੇ ਵੀ ਸਾਰੇ ਜਿੰਨੇ EMPLOYEE middle class ਲਗਭਗ ਸੈਟਲਡ ਆ, ਤੇ ਵੀ ਜਿਹੜੇ ਦੋ ਜੀ ਆ ਉਹ ਬਹੁਤ ਵਧੀਆ ਸੈਟਲਡ ਆ, ਪੈਨਸ਼ਨ ਇੰਨੀ ਕੁ ਮਿਲ ਜਾਂਦੀ ਆ, ਪਰ ਫਿਰ ਵੀ ਅਸੀਂ ਕਿਤੇ ਸੌ ਪੰਜਾਹ ਰੁਪਈਆ ਖਰਚਣ ਲੱਗਿਆਂ ਵੀ ਝਿਜਕਦੇ ਆ ਵੀ ਨਾ ਹੀ ਖਰਚਣਾ ਪਵੇ ਤੇ ਚੰਗਾ, ਇਹਦੀ ਰਿਪਰੈਜ਼ੈਂਟੇਸ਼ਨ ਬਣਾਵਾਂਗੇ, ਦੂਜਾ ਤੀਜਾ ਇਦਾਂ ਕਰਾਂਗੇ। ਸੀਨੀਅਰ ਸਿਟੀਜ਼ਨ ਹੈ, ਇਹ ਮੋਰ ਦੈਨ ਸੱਠ ਈਅਰ ਹੋ ਗਏ ਸਾਰੇ। ਇਹ ਜਿਹੜਾ ਲਾਇਸੈਂਸ ਹੈ ਇਹਨਾਂ ਦਾ, ਜੇ ਤੁਸੀਂ ਕੋਈ ਫੀਸ ਲੈਣੀ ਹੈ, ਇੱਕ ਵਾਰ ਜਮ੍ਹਾਂ ਚਾਹੁੰਦੇ, ਫੀਸ ਉਹਦੇ ਕੋਲ ਜਮ੍ਹਾਂ ਕਰਾ ਲਓ, ਉਹਦੀ ਪੁਲਿਸ ਵੈਰੀਫਿਕੇਸ਼ਨ ਦੀ ਜਿਸ ਉਹਦੇ ਤੇ ਕੋਈ ਇਨਕੁਆਇਰੀ ਦੀ ਲੋੜ ਨਹੀਂ। ਸਾਲ ਤੋਂ ਹਥਿਆਰ ਰੱਖ ਕੇ ਬੈਠਾ, ਉਹਦੇ ਕੋਲ ਵੈਪਨ ਹੈ, ਤੇ ਫਿਰ ਵੀ ਇਹਦੇ ਚ ਦੱਸ ਮੈਂ ਕਿਹਾ ਵਿੱਚ ਰੱਖ ਕੇ ਇਹਦੇ ਰਹਿ ਗਿਆ ਭਈ ਅਸੀਂ ਆਪਣੇ ਤੌਰ ਤੇ ਚੁੱਕਿਆ, ਕੋਈ ਫਾਲੋ ਨਹੀਂ ਕਰਦਾ।
ਲਾਲ ਪੱਗ ਨਾਲ।
ਉਹਨਾਂ ਮੁੱਦਿਆਂ ਨੂੰ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰਨੀ ਹੈ, ਆਪਣੇ ਫੋਰਮ ਨੂੰ ਜਿਹੜਾ ਜਿਹੜਾ ਸਾਡਾ ਐਸੋਸੀਏਸ਼ਨ ਹੈ ਇਹਨੂੰ ਵਧਾਉਣ ਦੀ ਕੋਸ਼ਿਸ਼ ਕਰਨੀ ਹੈ। ਇਹ ਕਿਸੇ ਕਿਸੇ ਦੀ ਕਰਨੀ ਹੈ। ਮੁਹੱਲੇ 'ਚ ਆਪਾਂ ਗਲੀ 'ਚ ਤੁਰੇ ਜਾਂਦੇ ਹਾਂ, ਕੋਈ ਸਾਡਾ ਬੰਦਾ ਸੀਨੀਅਰ ਮਿਲ ਜਾਂਦਾ, ਕੋਈ ਹੋਰ ਜਿਹੜਾ ਸਾਡਾ ਮੈਂਬਰ ਨਹੀਂ ਵੀ ਹੈਗਾ, ਉਹਨੂੰ ਸਤਿ ਸ੍ਰੀ ਅਕਾਲ, ਉਹਨੂੰ ਰਾਮ ਰਵੱਈਆ, ਉਹਨੂੰ ਹੈਲੋ ਕਹਿਣਾ। ਅੰਗਰੇਜ਼ਾਂ ਦਾ ਇਹ ਇੱਕ ਤੇ ਬੜੀ ਵੱਡੀ ਖੂਬੀ ਹੈ, ਜਿਹੜੇ ਬਾਹਰ ਗਏ ਉਹਨਾਂ ਚੰਗਾ ਕਿ ਸੜਕ 'ਤੇ ਤੁਰੇ ਜਾਂਦੇ ਨੂੰ ਵੀ ਹੈਲੋ ਕਹਿ ਦਿੰਦੇ, ਭਾਵੇਂ ਕੋਈ ਵਾਕਫ ਹੈਗਾ ਭਾਵੇਂ ਨਹੀਂ ਹੈਗਾ। ਤੇ ਸਾਡਾ ਤੇ ਦੇਖੋ ਕਲਚਰ ਹੀ ਇਹ ਹੈ ਕਿ ਆਪਾਂ ਹਰ ਇੱਕ ਨੂੰ ਰਿਸਪੈਕਟਫੁਲੀ ਜਿਹੜਾ ਸਾਨੂੰ ਬੁਲਾਉਣਾ ਚਾਹੀਦਾ, ਚਾਹੇ ਸਾਡਾ ਵਾਕਫ ਚਾਹੇ ਨਹੀਂ। ਤੇ ਨਮਸਤੇ। ਮੈਂ ਕਈ ਵਾਰੀ ਜਾ ਰਿਹਾ ਹੁੰਦਾ, ਮੰਦਰੋਂ ਆ ਰਿਹਾ ਹੁੰਦਾ ਜਾਂ ਕਿਤੇ ਜਾ ਰਿਹਾ ਹੁੰਦਾ, ਤੇ ਕਈ ਵਾਰੀ ਕੋਈ ਲੇਡੀਜ਼ ਵੀ ਜਾ ਰਹੀਆਂ ਹੁੰਦੀਆਂ ਜੀ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਅੰਕਲ ਜੀ, ਨਮਸਤੇ। ਅੱਛਾ, ਜਦੋਂ ਕਿ ਮੈਨੂੰ ਪ੍ਰੈਕਟੀਕਲੀ ਇਹ ਨਹੀਂ ਪਤਾ ਵੀ ਉਹ ਕਿਸ ਪਰਿਵਾਰ ਚੋਂ ਨੇ। ਹੋਣੀ ਚਾਹੀਦੀ ਹੈ ਨਾ ਵੀ ਇੱਕ ਦੂਜੇ ਨਾਲ ਪਿਆਰ ਪਿਆਰ ਹੋਣਾ ਚਾਹੀਦਾ। ਸਾਰੇ ਭਰਾ ਏ, ਸਭ ਦਾ ਬਹੁਤ ਧੰਨਵਾਦ ਆ। ਬਹੁਤ ਛੇਤੀ ਫਿਰ ਜਲਦੀ ਕੋਸ਼ਿਸ਼ ਕਰਾਂਗੇ ਕਿ ਫਿਰ ਆਪਾਂ ਇਕੱਠੇ ਹੋਈਏ ਔਰ ਖੁਸ਼ੀ ਦੇ ਮੌਕੇ ਤੇ ਇਕੱਠੇ ਹੋਈਏ। ਸਭ ਨੂੰ ਜੈ ਹਿੰਦ, ਸਭ ਨੂੰ ਬਹੁਤ ਬਹੁਤ।
ਸੀਨੀਅਰ ਸਿਟੀਜ਼ਨ ਫੋਰਮ ਦੀ ਮੀਟਿੰਗ ਅੱਜ ਗ੍ਰੀਨ ਪਾਰਕ ਦੇ ਵਿੱਚ ਅਜ਼ਾਦੀ ਦਿਵਸ ਦੇ ਸੰਬੰਧ ਵਿੱਚ ਰੱਖੀ ਗਈ ਸੀ, ਜਿਹਦੇ ਵਿੱਚ ਐਸੋਸੀਏਸ਼ਨ ਦੇ ਸਮੂਹ ਮੈਂਬਰਾਂ ਨੇ ਪਾਰਟਿਸਿਪੇਟ ਕੀਤਾ ਤੇ ਅਜ਼ਾਦੀ ਦਿਵਸ ਦੇ ਸੰਬੰਧ ਵਿੱਚ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ।
ਇਸ ਮੀਟਿੰਗ ਦੇ ਵਿੱਚ ਸਾਡੇ ਬਹੁਤ ਸਾਰੇ ਸਾਥੀਆਂ ਨੇ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਜਿਹੜੀਆਂ ਵੱਖ-ਵੱਖ ਘਟਨਾਵਾਂ ਵਾਪਰ ਰਹੀਆਂ ਔਰ ਜਿਨ੍ਹਾਂ ਘਟਨਾਵਾਂ ਕਰਕੇ ਜਿਹੜੇ ਇਹ ਸਿਆਸਤਦਾਨ ਆ, ਉਹਨਾਂ ਵੱਲੋਂ ਲਏ ਫੈਸਲਿਆਂ ਕਰਕੇ ਸਮੁੱਚਾ ਮਿਡਲ ਕਲਾਸ ਜਿਹੜਾ ਉਹ ਚੱਕੀ ਦੇ ਵਿੱਚ ਪੀਸਦਾ ਜਾ ਰਿਹਾ। ਸਰਕਾਰਾਂ ਨੇ ਇੱਕ ਬੇਸ਼ਰਮੀ ਜਿਹੜੀ ਆ ਉਹ ਔੜੀ ਆ ਕਿ ਸਿਵਾਏ ਲੁੱਟਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰਨਾ ਔਰ ਕਿਸੇ ਵੀ ਮੁਲਾਜ਼ਮ ਨੂੰ, ਕਿਸੇ ਵੀ EMPLOYEES ਨੂੰ, ਕਿਸੇ ਵੀ ਜਥੇਬੰਦੀ ਨੂੰ ਜਿਹੜਾ ਆ ਉਹਦੇ ਕੋਲ ਬਣਦੇ ਹੱਕ ਜਿਹੜੇ ਆ ਦੇਣੇ ਨਹੀਂ, ਸਿਰਫ ਦਬਾਉਣੇ ਆ। ਉਹ ਟੈਕਸ ਦੀ ਮਾਰ ਇੰਨੀ ਜ਼ਿਆਦਾ ਵੱਧ ਗਈ ਆ ਕਿ ਇਹ ਆਮ ਮਿਡਲ ਕਲਾਸ ਦੇ ਚੰਗੇ ਚੰਗੇ ਮੁਲਾਜ਼ਮ ਜਿਹੜੇ ਆ ਉਹਨਾਂ ਦੀ ਮਾਰ ਤੋਂ ਬਾਹਰ ਹੋ ਗਈ ਆ। ਜੇ ਸਰਕਾਰਾਂ ਨੇ ਇਹ ਟੈਕਸਾਂ ਦੀ ਮਾਰ ਵਾਸਤੇ ਇਹ ਤੋਂ ਮਿਡਲ ਕਲਾਸ ਨੂੰ ਕੋਈ ਵੱਡੀ ਰਾਹਤ ਨਾ ਦਿੱਤੀ, ਤੇ ਇਹ ਬਿਲਕੁਲ ਜਿਹੜੀ ਮਿਡਲ ਕਲਾਸ ਆ ਇਹਨਾਂ ਤੋਂ ਬਾਗੀ ਹੋਣ ਨੂੰ ਤਿਆਰ ਬੈਠੀ ਆ। ਅਸੀਂ ਵੇਖਦੇ ਆ ਕਾਰਪੋਰੇਸ਼ਨ ਵਾਲੇ, ਸਰਕਾਰਾਂ ਵਾਲੇ ਰੋਜ਼ ਨਿੱਤ ਨਵੇਂ ਟੈਕਸ ਆ ਜਾਂਦੇ ਆ। ਕਦੀ ਪਾਣੀ ਦਾ ਟੈਕਸ ਆ ਗਿਆ, ਦੂਜਾ ਟੈਕਸ ਆ ਗਿਆ, ਪ੍ਰਾਪਰਟੀ ਟੈਕਸ ਆ ਗਿਆ। ਉਹ ਟੈਕਸਾਂ ਦੀ ਅਮਾਉਂਟ ਇੰਨੀ ਜ਼ਿਆਦਾ ਹੋ ਗਈ ਆ, ਉਹਦੇ ਬਦਲੇ 'ਚ ਫੈਸਿਲਿਟੀ ਕੋਈ ਨਹੀਂ। ਸਾਰੀਆਂ ਸੜਕਾਂ ਟੋਟਲ ਅੰਮ੍ਰਿਤਸਰ ਦੀਆਂ ਟੁੱਟੀਆਂ ਪਈਆਂ, ਗੋਡੇ ਗੋਡੇ ਪਾਣੀ ਖੜੋਤਾ, ਚਿੱਕੜ ਆ, ਸੀਵਰੇਜ ਦਾ ਐਡਾ ਮਾੜਾ ਹਾਲ ਆ, ਕਿਤੇ ਕੋਈ ਇੰਪਰੂਵਮੈਂਟ ਨਾਂ ਦੀ ਗੱਲ ਹੀ ਨਹੀਂ। ਸਿਰਫ ਇੱਕ ਦੂਜੇ ਦੇ ਉਹਨੇ ਪਹਿਲਿਆਂ ਤੇ ਚਿੱਕੜ ਸੁੱਟੀ ਜਾਣਾ, ਉਹਨੇ ਦੂਜਿਆਂ ਤੇ ਸੁੱਟੀ ਜਾਣਾ ਔਰ ਲੋਕ ਹਿੱਤ ਦੀ ਕੋਈ ਗੱਲ ਕਰਨ ਨੂੰ ਤਿਆਰ ਹੀ ਨਹੀਂ, ਜਿਹੜੀ ਮਰਜ਼ੀ ਪਾਰਟੀ। ਇਸ ਵੇਲੇ ਆਮ ਪਾਰਟੀ, ਆਮ ਆਦਮੀ ਪਾਰਟੀ ਦਾ ਵੀ ਐਡਾ ਮਾੜਾ ਹਾਲ ਆ ਭਾਈ, ਜਿੰਨੇ ਇਹਨਾਂ ਦੇ ਆਗੂ ਉਹਨਾਂ ਦੀ ਗੱਲ ਹੀ ਕੋਈ ਅਫਸਰ ਨਹੀਂ ਸੁਣਦਾ। ਅਸੀਂ ਅਖਬਾਰਾਂ 'ਚ ਪੜ੍ਹਦੇ ਆ ਜੋ ਦੋ ਹਜ਼ਾਰ ਸਤਾਰਾਂ ਤੋਂ ਅਰਬਾਂ ਰੁਪਈਆਂ ਦਾ ਘਟਾਲਾ ਕਾਰਪੋਰੇਸ਼ਨ ਦੇ ਵਿੱਚ ਹੋਇਆ, ਵਿਧਾਨ ਸਭਾ ਦੀ ਕਮੇਟੀ ਉਹਨਾਂ ਕੋਲੋਂ ਹਰ ਵੇਲੇ ਰਿਪੋਰਟ ਮੰਗਦੀ ਆ ਔਰ ਅੱਠ ਸਾਲ ਹੋ ਗਏ ਐਡੀ ਵੱਡੀ ਹਾਈ ਪਾਵਰ ਕਮੇਟੀ ਨੂੰ ਕਾਰਪੋਰੇਸ਼ਨ ਵਾਲੇ ਜਵਾਬ ਦੇਣ ਨੂੰ ਤਿਆਰ ਨਹੀਂ। ਤੇ ਤੁਸੀਂ ਇਹ ਤੋਂ ਸਮਝ ਲਓ ਵੀ ਆਮ ਆਦਮੀ ਨੂੰ ਜਿਹੜਾ ਵਾ ਉਸ ਦਫ਼ਤਰ ਦੇ ਵਿੱਚ ਕੀ ਸੁਣਵਾਈ ਆ। ਔਰ ਸਰਕਾਰਾਂ ਵੀ ਇੰਨੀਆਂ ਬੇਸ਼ਰਮ ਆ ਕਿ ਜਦੋਂ ਏਡੀ ਕਰਪਟ ਅਫਸਰਸ਼ਾਹੀ, ਇਹ ਜਿਹੜੇ ਵੱਡੇ ਘਟਾਲੇ ਬਿਨਾਂ ਕਿਸੇ ਖਰਚ ਤੋਂ ਜਿਹੜੇ ਆ ਬਿੱਲ ਪਈ ਜਾਂਦੇ ਆ, ਕਰੋੜਾਂ ਅਰਬਾਂ ਰੁਪਈਆਂ ਦੀਆਂ ਗ੍ਰਾਂਟਾਂ ਉੱਡੀ ਜਾਂਦੀਆਂ, ਕਿਸੇ ਦੇ ਖਿਲਾਫ ਸਿਰਫ ਅਖਬਾਰਾਂ ਦੇ ਵਿੱਚ ਚਰਚਾ ਹੁੰਦੀ ਆ, ਅੱਜ ਤੱਕ ਅਸੀਂ ਕਿਸੇ ਉਤਲੇ ਅਫਸਰ ਦੇ ਖਿਲਾਫ ਕਾਰਵਾਈ ਹੁੰਦੀ ਨਹੀਂ ਦੇਖੀ। ਅੱਜ ਜਿਹੜਾ ਆਪਣਾ ਸੀਐਮ ਸਾਹਿਬ ਰੌਲਾ ਪਾਈ ਜਾਂਦੇ ਆ, ਆ ਜੀ ਸੁਵਿਧਾ ਦੇਤੀ, ਕੋਈ ਸੁਵਿਧਾ ਲੋਕਾਂ ਨੂੰ ਨਹੀਂ ਮਿਲਦੀ। ਅਸੀਂ ਇਹਨਾਂ ਦੇ ਮੂੰਹ ਤੇ ਕਹਿਣ ਨੂੰ ਤਿਆਰ ਆ। ਉਹ ਜਿਹੜਾ ਮੁੱਖ ਮੰਤਰੀ ਕਿਸੇ ਪਬਲਿਕ ਦੇ ਬੰਦੇ ਨੂੰ ਮਿਲਦਾ ਹੀ ਨਹੀਂ, ਉਹਨੂੰ ਕੀ ਪਤਾ? ਕਹਿੰਦੇ ਜੀ ਆ ਸਾਡੇ WhatsApp ਤੇ ਪਾ ਦਿਓ, ਆ ਸਾਡੇ ਪੋਰਟਲ ਤੇ ਪਾ ਦਿਓ। ਉਹ ਕੀ ਹੁੰਦਾ? ਕੋਈ ਸ਼ਿਕਾਇਤ ਪੋਰਟਲ ਤੇ ਜਾਂਦੀ ਆ, ਉਹ ਉਸੇ ਤਰ੍ਹਾਂ ਥੱਲੇ ਐਂਡੋਰਸਮੈਂਟ ਲਾ ਕੇ ਥੱਲੇ ਥੱਲੇ ਤੁਰੀ ਆਉਂਦੀ ਆ। ਉਹ ਅਖੀਰ ਉਹ ਸ਼ਿਕਾਇਤ ਉਸ ਬੰਦੇ ਕੋਲ ਹੀ ਆ ਜਾਂਦੀ ਜਿਹਦੇ ਵਿਰੁੱਧ ਸ਼ਿਕਾਇਤ ਹੈ। ਦੱਸੋ ਇਸ ਦੇ ਵਿੱਚੋਂ ਕੀ ਮਦਦ ਤੁਸੀਂ ਕੱਢੋਗੇ?
ਅਸੀਂ ਆਪਣੇ ਤੌਰ ਤੇ ਸੀਨੀਅਰ ਸਿਟੀਜ਼ਨ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ, ਵਿੱਤ ਮੰਤਰੀ ਹਰਲਾਲ ਸਿੰਘ ਚੀਮੇ ਨੂੰ, ਗ੍ਰਹਿ ਮੰਤਰੀ ਨੂੰ, ਚੀਫ ਸੈਕਟਰੀ ਨੂੰ ਰਿਪਰੈਜ਼ੈਂਟੇਸ਼ਨਾਂ ਦੇਤੀਆਂ ਬੜੀ ਵਾਰਾਂ, ਕੋਈ ਜਵਾਬ ਨਹੀਂ ਆਇਆ। ਭਾਈ, ਸੀਨੀਅਰ ਸਿਟੀਜ਼ਨ ਸੱਠ ਸਾਲ ਤੋਂ ਸੱਠ ਉਮਰ ਹੋ ਗਈ ਆ, ਉਹ ਡਰਾਈਵਿੰਗ ਲਾਇਸੈਂਸ ਲੈਣ ਵਾ ਡਰਾਈਵਿੰਗ ਲਾਇਸੈਂਸ ਰੀਨਿਊ ਕਰਨ ਵਾਸਤੇ ਤੁਹਾਡੇ ਦਫ਼ਤਰਾਂ 'ਚ ਧੱਕੇ ਖਾਂਦੇ ਫਿਰਦੇ ਆ, ਦਸ ਦਸ ਵੀਹ ਵੀਹ ਗੇੜੇ ਲੱਗਦੇ ਆ, ਛੇ ਛੇ ਮਹੀਨੇ ਬੀਤ ਜਾਂਦੇ ਆ, ਪੈਸੇ ਦੇਣ ਦੇ ਬਾਵਜੂਦ ਇਹਦਾ ਕੰਮ ਹੀ ਨਹੀਂ ਹੁੰਦਾ। ਤੁਸੀਂ ਕਹਿੰਦੇ ਉੱਥੇ ਕੰਮ ਲੈ ਲਓ, ਕੰਮ ਕਿੱਥੋਂ ਲੈ ਲਓ ਤੁਸੀਂ? ਕੀ ਲੋਕਾਂ ਕੋਲ ਆਸ ਰੱਖਦੇ ਹੋ? ਕੀ ਤੁਹਾਡਾ ਪਬਲਿਕ ਸੰਪਰਕ ਆ? ਏਦਾਂ ਸਟੇਜਾਂ ਤੇ ਬਹਿ ਕੇ ਤੇ ਇਸ ਤਰ੍ਹਾਂ ਭਾਸ਼ਣ ਦਿੱਤਿਆਂ ਕੋਈ ਸਰਕਾਰ ਨਹੀਂ ਚੱਲਣੀ, ਨਾ ਕੋਈ ਗੱਲਬਾਤ ਹੋਣੀ ਜੇ। ਲੋਕਾਂ ਦੀ ਗੱਲ ਸੁਣੋ, ਲੋਕਾਂ ਜਾਓ, ਲੋਕਾਂ ਦੀਆਂ ਮੰਗਾਂ ਮੰਨੋ। ਕਰਪਸ਼ਨ ਅੱਗੇ ਨਾਲੋਂ ਸਭ ਤੋਂ ਰਾਜਾਂ ਤੋਂ ਵੱਧ ਇਸ ਵੇਲੇ ਤੁਹਾਡੇ 'ਤੇ ਆ ਔਰ ਤੁਸੀਂ ਲੋਕਾਂ ਨੂੰ ਆਪਣੇ ਅਫਸਰਸ਼ਾਹੀ ਦੀ ਨੱਥ ਨਹੀਂ ਪਾ ਸਕੇ। ਲੋਕ ਅੱਕੇ ਪਏ ਜੇ ਤੁਹਾਡੇ ਕੋਲ। ਸਾਡੀ ਫੇਰ ਬੇਨਤੀ ਆ ਕਿ ਸੀਨੀਅਰ ਸਿਟੀਜ਼ਨ ਤੇ ਮਿਡਲ ਕਲਾਸ, ਇਹਨਾਂ ਦੇ ਟੈਕਸ ਬੰਦ ਕਰੋ, ਇਹਨਾਂ ਦੇ ਜਿੰਨੇ ਆਪਣਾ ਟੈਕਸ, ਇਨਕਮ ਟੈਕਸ, ਦੂਜੇ ਤੀਜੇ ਸਾਰੀਆਂ ਰਿਆਇਤਾਂ ਦਿਓ ਔਰ ਜਿੰਨਾ ਫ੍ਰੀ ਫੰਡ ਦੇਣ ਦੇ ਸਾਰਾ ਬੰਦ ਕਰੋ। ਇਹਨਾਂ ਲੋਕਾਂ ਨੇ ਇੱਕ ਦਿਨ ਜਿਹੜਾ ਉਹ ਮੁਲਕ ਨੂੰ ਲੈ ਡੁੱਬਣਗੇ। ਸਾਰਿਆਂ ਦਾ ਧੰਨਵਾਦ।